ਸਤਿ ਸ਼੍ਰੀ ਅਕਾਲ ਜੀ। ਹੁਣ ਵਾਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਅੰਡਰਗਰਾਊਂਡ ਜਿਹੜੇ ਗਲੇ ਦੇ ਉੱਤੇ ਲੇਸ ਲੱਗਦੀ, ਉਹ ਕਿੱਦਾਂ ਲੱਗਦੀ ਆ। ਇੱਕ ਤਾਂ ਤੁਸੀਂ ਗਲਾ ਬਣਾ ਕੇ ਬਾਅਦ ਵਿੱਚ ਲਗਾ ਸਕਦੇ ਹੋ ਤੇ ਇਹ ਜਿਹੜੀ ਆ ਗਲੇ ਦੇ ਵਿੱਚ ਹੀ ਅਟੈਚ ਹੁੰਦੀ ਆ। ਜਿਹੜੀ ਗਲਾ ਬਣਾ ਕੇ ਬਾਅਦ 'ਚ ਲੱਗਦੀ, ਉਹ ਤੁਹਾਡੇ ਗਲੇ ਦੀ ਪੂਰੀ ਸ਼ੇਪ ਚੇਂਜ ਕਰ ਦਿੰਦੀ ਆ ਤੇ ਇਸ ਕਰਕੇ ਤੁਸੀਂ ਇਹ ਵਾਲੇ ਤਰੀਕੇ ਨਾਲ, ਬੜੇ ਸੌਖੇ ਤਰੀਕੇ ਨਾਲ ਇਹਨੂੰ ਲਗਾ ਸਕਦੇ ਹੋ। ਕੀ ਕਰਨਾ, ਪਹਿਲਾਂ ਗਲਾ ਤੁਸੀਂ ਕੱਪੜੇ ਤੇ ਅਟੈਚ ਕਰ ਲਿਆ ਤੇ ਗਲੇ ਦਾ ਜਿਹੜਾ ਮੰਨ ਲਓ ਜਿੱਧਰੋਂ ਪੁੱਠੀ ਵਾਲੀ ਸਾਈਡ ਹੈ, ਇਹ ਸਿੱਧੀ ਸਾਈਡ ਆ, ਜਿਹੜਾ ਕਿ ਸਟਿਚ ਹੋਣ ਤੋਂ ਬਾਅਦ ਇਹ ਦਿਖਣਾ। ਤੇ ਇਹਦੇ ਨਾਲ ਨਾਲ ਪਹਿਲਾਂ ਇੱਕ ਸੀਨ ਲਗਾ ਲਓ। ਸੀਨ ਲਗਾਉਣ ਤੋਂ ਬਾਅਦ ਤੁਸੀਂ ਲੇਸ ਇੱਦਾਂ, ਜਿੱਦਾਂ ਮੈਂ ਸੀਨ ਲਗਾ ਰਹੀ ਹਾਂ, ਇੱਦਾਂ ਲਗਾਉਣੀ ਆ। ਸੀਨ ਇਹਦੇ ਜਿਹੜੀ ਲੇਸ ਹੈ ਇਹਦੇ ਉੱਪਰ ਸਿੱਧੀ ਰੱਖਣੀ ਆ। ਗਲੇ ਦੇ ਉੱਪਰ ਸਿੱਧੀ ਲੇਸ ਰੱਖ ਕੇ ਤੇ ਇਹਦੇ ਕਿਨਾਰੇ ਤੇ ਬਿਲਕੁਲ ਨਾਲ ਨਾਲ ਸੀਨ ਲਗਾ ਲੈਣੀ ਆ। ਹੁਣ ਤੁਹਾਡਾ ਜਿੰਨਾ ਗਲਾ ਉਨੀ ਤੁਸੀਂ ਕਟਿੰਗ ਕਰ ਲੈਣੀ ਹੈ ਇਹਦੀ। ਮੰਨ ਲਓ ਆਪਾਂ ਇਹ ਗਲਾ ਸਾਢੇ ਛੇ ਰੱਖਣਾ ਤਾਂ ਤੁਸੀਂ ਸਾਢੇ ਸੱਤ ਕਟਿੰਗ ਕਰੋਗੇ, ਕਿਉਂਕਿ ਅੱਧਾ ਇੰਚ ਜਿਹੜਾ ਮਾਰਜਨ 'ਚ ਚਲਿਆ ਜਾਣਾ ਤੇ ਲੇਸ ਦਾ ਵੀ ਥੋੜ੍ਹਾ ਜਿਹਾ ਰਹਿ ਜਾਣਾ ਆ, ਦੋ ਕੁ ਪੁਆਇੰਟ ਦਾ ਫਰਕ ਪੈ ਜਾਂਦਾ ਹੁੰਦਾ। ਇਸ ਕਰਕੇ ਇਹ ਸਾਢੇ ਸੱਤ ਗਲਾ ਰੱਖਿਆ ਤੇ ਸਾਢੇ ਛੇ ਤਿਆਰ ਰਹਿ ਜਾਏਗਾ, ਇੱਕ ਇੰਚ ਐਕਸਟਰਾ ਰੱਖਣਾ ਹੁੰਦਾ। ਤੇ ਜਦੋਂ ਵੀ ਇਹ ਵਾਲੀ ਲੇਸ ਲਗਾਉਣੀ ਹੈ ਤਾਂ ਤੁਸੀਂ ਮੇਕ ਸ਼ੋਰ ਇਹ ਕਰਨਾ ਕਿ ਜਿਹੜਾ ਗਲਾ ਹੈ ਉਹ ਸਾਈਡ ਨੂੰ ਵੀ ਬਰੋਡ ਹੋਵੇ, ਕਿਉਂਕਿ ਜੇ ਗਲਾ ਬਰੋਡ ਨਹੀਂ ਆ ਤਾਂ ਉਹ ਹੋਰ ਘੁੱਟਿਆ ਘੁੱਟਿਆ ਜਿਹਾ ਹੋ ਜਾਂਦਾ ਲੇਸ ਲਗਾਉਣ ਨਾਲ, ਕਿਉਂਕਿ ਲੇ ਗਲਾ ਜਿਹੜਾ ਉਹ ਉਰੇਬ 'ਚ ਆਉਂਦਾ, ਲੇਸ ਉਰੇਬ 'ਚ ਨਹੀਂ ਆਉਂਦੀ। ਇਸ ਕਰਕੇ ਥੋੜ੍ਹਾ ਖੁੱਲ੍ਹਾ ਗਲਾ ਰੱਖਣਾ ਪੈਂਦਾ। ਲੇਸ ਲੱਗਣ ਤੋਂ ਬਾਅਦ ਸੈਂਟਰ 'ਚ ਇੱਕ ਕੱਚੀ ਸੀਨ ਲਗਾ ਲੈਣੀ। ਕੱਚੀ ਸੀਨ ਲਗਾਉਣ ਤੋਂ ਬਾਅਦ ਇਹਦੇ ਨਾਲ ਨਾਲ ਹੁਣ ਇੱਕ ਪੱਕੀ ਸੀਨ ਲਗਾਉਣੀ ਆ। ਪੱਕੀ ਸੀਨ ਲਗਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਛੋਟੇ ਛੋਟੇ ਕੱਟਸ ਲਗਾਉਣੇ ਆ। ਤੇ ਕੱਟ ਲਗਾਉਣ ਦੇ ਨਾਲ ਇੱਕ ਟ੍ਰਿਕ ਹੋਰ ਆ ਕਿ ਜਿਹੜਾ ਗਲਾ ਪੂਰਾ ਰਾਊਂਡ ਸ਼ੇਪ 'ਚ ਹੀ ਜਾਵੇ। ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ ਕਿੱਦਾਂ ਬਣਾਉਣਾ ਉਹ ਤਰੀਕਾ। ਬਿਲਕੁਲ ਸੈਂਟਰ ਦੇ ਵਿੱਚ ਇਹ ਜਿਹੜਾ ਗਲਾ ਬਣਨਾ ਚਾਹੀਦਾ ਆ, ਕੁਛ ਵੀ ਇੱਧਰ ਉੱਧਰ ਨਾ ਹੋਵੇ। ਲੇਸ ਦਾ ਡਿਜ਼ਾਈਨ ਫੇਰ ਹੀ ਸੋਹਣਾ ਲੱਗਦਾ ਕਿ ਜਿਹੜਾ ਗਲਾ ਆ ਬਿਲਕੁਲ ਬਰਾਬਰ ਪ੍ਰੋਪਰ ਇੱਕੋ ਸਾਈਜ਼ ਦਾ ਰਵੇ। ਹੁਣ ਸੈਂਟਰ ਦੇ ਵਿੱਚੋਂ ਇੱਥੇ ਕੋਈ ਕਸਟਮਰ ਆ ਗਏ ਸੀ, ਆਪਣਾ ਸੂਟ ਦਿਖਾਉਣ ਲੱਗ ਪਏ ਸੀਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਸੈਂਟਰ ਦੇ ਵਿੱਚ ਜਿਹੜਾ ਕਟਿੰਗ ਕਰ ਲਓ ਵੇਸਟ ਕੱਪੜਾ ਜਿਹੜਾ। ਕਟਿੰਗ ਕਰਨ ਤੋਂ ਬਾਅਦ ਛੋਟੇ ਛੋਟੇ ਕੱਟ ਲਗਾਓ। ਕੱਟ ਲਗਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਲੇਸ ਆ, ਅਸੀਂ ਉਹਨੂੰ ਵੀ ਕੱਟ ਲਗਾਉਣੇ ਆ। ਪਹਿਲਾਂ ਤੁਸੀਂ ਦੇਖ ਲੈਣਾ ਫੋਲਡ ਕਰਕੇ ਵੀ ਇਹਦੀ ਜਿਹੜੀ ਲੈਸ ਆ ਉਹ ਬਿਲਕੁਲ ਬਰਾਬਰ ਆਈ ਹੈ ਸਾਰੇ ਪਾਸਿਓਂ, ਕਿਤੋਂ ਵੱਧ ਘੱਟ ਤੇ ਨਹੀਂ ਗਈ। ਹੁਣ ਇਹਦੇ ਉੱਪਰ ਉੱਪਰ ਇੱਕ ਸੀਨ ਲਗਾ ਲੈਣੀ ਆ। ਇਹ 'ਤੇ ਸ਼ਾਇਦ ਮੇਰੇ ਕੋਲ ਕੋਈ ਮਿਸਟੇਕ ਹੋ ਗਈ ਆ, ਮੈਂ ਕੱਟ ਲਾਉਣਾ ਭੁੱਲ ਗਈ ਸੀਗੀ। ਹੁਣ ਇਹਨੂੰ ਦੁਬਾਰਾ ਆਪਾਂ ਜਿਹੜੀ ਵਿੱਚ ਲੇਸ ਆ ਉਹਦੇ ਕੱਟ ਲਗਾਵਾਂਗੇ ਕਿ ਜਿਹੜਾ ਗਲਾ ਆ ਬਹੁਤ ਸੋਹਣਾ ਰਾਊਂਡ ਸ਼ੇਪ ਦਾ ਹੀ ਰਵੇ।
ਇਹ ਗਲੇ ਦੇ ਉੱਤੇ ਦੋ ਜਿਹੜੀਆਂ ਆ ਡਬਲ ਸੀਨਾ ਵੱਜਣਗੀਆਂ। ਡਬਲ ਸੀਨਾ ਤਾਂ ਵੱਜਣਗੀਆਂ ਕਿਉਂਕਿ ਜਿਹੜੀ ਲੇਸ ਆ ਉਹ ਬਿਲਕੁਲ ਉੱਭਰ ਕੇ ਬਾਹਰ ਆਏ ਚੰਗੀ ਤਰ੍ਹਾਂ, ਕਿਤੋਂ ਵੀ ਅੰਦਰ ਨੂੰ ਫੋਲਡ ਨਾ ਰਹੇ। ਇਹ ਦੇਖੋ, ਬੜਾ ਹੀ ਸੋਹਣਾ ਲੇਸ ਦਾ ਡਿਜ਼ਾਈਨ ਹੀ ਤੇ ਬਹੁਤ ਹੀ ਸੋਹਣੀ ਗਲੇ ਨੂੰ ਲੇਸ ਲੱਗੀ ਆ। ਇਹਦੇ ਨਾਲ ਨਾਲ ਇੱਕ ਸੀਨ ਅਸੀਂ ਹੋਰ ਲਗਾ ਲੈਣੀ ਆ। ਇਹ ਪੂਰਾ ਸੂਟ ਬਹੁਤ ਸੋਹਣਾ ਬਣਿਆ ਸੀਗਾ, ਪੂਰੇ ਸੂਟ ਤੇ ਸੇਮ ਇਦਾਂ ਹੀ ਲੇਸਿੰਗ ਕੀਤੀ ਸੀਗੀ। ਤੇ ਇਹ ਜਲਦੀ ਜਲਦੀ 'ਚ ਸਪੀਡ 'ਚ ਵੀਡੀਓ ਬਣੀ ਆ। ਉਮੀਦ ਕਰਦੇ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇ ਤੁਹਾਨੂੰ ਕੋਈ ਵੀ ਕੁਐਰੀਜ਼ ਹੋਈਆਂ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਤਾਂ ਬਾਅਦ ਗਲੇ ਨੂੰ ਪ੍ਰੈਸਿੰਗ ਕਰ ਲਓ ਚੰਗੀ ਤਰ੍ਹਾਂ। ਇਹਦੇ ਨਾਲ ਨਾਲ ਇੱਕ ਹੋਰ ਡਬਲ ਸੀਨ ਲਗਾ ਕੇ ਇਹਨੂੰ ਪ੍ਰੈਸਿੰਗ ਕਰਕੇ ਬਿਲਕੁਲ, ਤੇ ਫਿਰ ਇਹਦੇ ਨਾਲ ਜਿਹੜੇ ਮੋਢੇ ਅਟੈਚ ਕਰਨੇ ਆ, ਜਿਹੜੇ ਵੀ ਕੋਈ ਵਿੰਗ ਵੱਲ ਹੋਣਗੇ ਉਹ ਨਿਕਲ ਜਾਣਗੇ। ਸ਼ੁਰੂ ਸ਼ੁਰੂ 'ਚ ਇਹ ਚੀਜ਼ ਲਗਾਉਣੀ ਔਖੀ ਲੱਗਦੀ ਹੈ, ਬਾਅਦ 'ਚ ਈਜ਼ੀ ਹੋ ਜਾਂਦੀ ਆ।